ਇੱਕ ਪੰਡਤ ਜੀ ਸੀ, ਪੰਡਤਾਂ ਦੇ ਘਰ ਦਾ ਜਨਮ ਸੀ। ਪੰਡਤ ਦੀ ਮੁੰਡਾ ਪੰਡਤਾਂ ਦਾ ਸੀ, ਵਧੀਆ ਮੁੰਡਾ ਸੀ, ਪੂਰਾ ਵਧੀਆ ਸੋਹਣਾ ਸੁਨੱਖਾ, ਵਧੀਆ ਕੰਮ ਕਰਦਾ ਸੀ ਪੰਡਤਾਂ ਵਾਲੇ। ਕਿਉਂ ਵਿੱਦਿਆ ਵੀ ਉਹ ਪੰਡਤਾਂ ਨੂੰ ਆਉਂਦੀ ਹੁੰਦੀ, ਉਹ ਇਸੇ ਕੰਮ 'ਚ ਹੀ ਹੁੰਦੇ। ਹੁਣ ਜੇ ਕਹੇ ਜੱਟ ਕਿੱਥੋਂ ਵਿੱਦਿਆ ਕਰੂ, ਜੱਟ ਤਾਂ ਖੇਤੀ ਪੱਤੀ ਕਰਦਾ ਸੀ, ਟਾਈਮ ਹੀ ਨਹੀਂ ਸੀ, ਪਾਣੀ ਪੀਣ ਦਾ ਵੀ ਟਾਈਮ ਸੀ। ਇਹਨਾਂ ਨੂੰ ਇਹ ਪੜ੍ਹੇ ਲਿਖੇ ਕਰਕੇ ਪੰਡਤ ਪਹਿਲਿਆਂ 'ਚ ਇਹ ਜਾਤ ਵੀ ਉੱਚੀ ਮੰਨੀ ਪਰਮੰਨੀ ਜਾਂਦੀ ਸੀ, ਸਭ ਤੋਂ ਉੱਤਮ ਜਾਤ ਮੰਨੀ ਜਾਂਦੀ ਸੀ। ਕਿਉਂ ਜਾਤ ਤਾਂ ਚੱਲ ਆਪਣੀਆਂ ਬਣਾਈਆਂ ਨੇ, ਜਿਹੜਾ ਪੰਡਤ ਸੀ, ਪੰਡਤ ਦਾ ਮੰਨ ਕੇ ਉਹ ਵਿੱਦਿਆ ਪੜ੍ਹਿਆ ਪੜ੍ਹਿਆ ਹੁੰਦਾ, ਉਹ ਸਿਆਣਾ ਹੁੰਦਾ। ਪੰਡਤ ਐਂ ਪੰਡਤ ਉਸੇ ਨੂੰ ਕਹਿੰਦੇ ਜਿਹੜਾ ਵੀ ਗਿਆਨੀ ਆ, ਗਿਆਨ ਹੈ ਜਿਹਨੂੰ। ਕੋਈ ਪੰਡਤ ਐਂ ਨਹੀਂ ਵੀ ਬਾਹਮਣਾ ਕੱਲਿਆਂ ਨੂੰ, ਵੀ ਪੰਡਤ ਉਹੀ ਸਿਆਣੇ ਨੂੰ ਕਹਿੰਦੇ ਵੀ ਜਿਹੜਾ ਪੜ੍ਹਿਆ ਲਿਖਿਆ ਗਿਆਨ ਹੈ ਇਹਨੂੰ। ਉਹ ਵਧੀਆ ਪੰਡਤਾਂ ਦੇ ਘਰ ਦਾ ਜੰਮ ਸੀ ਬਾਹਮਣਾਂ ਦਾ। ਉਹ ਭਾਈ ਆਪਦਾ ਉਹ ਕਿਸੇ ਫਿਰ ਉਹਨੇ ਆਖਿਆ ਵੀ ਆਪਾਂ ਕੋਈ ਹੋਰ ਪੜ੍ਹਾਈ ਸਿੱਖੀਏ। ਕਿਸੇ ਸੰਤਾਂ ਲਵੇ ਜਾਣ ਲੱਗ ਗਿਆ ਸਮਝ ਪੰਡਤ ਗਿਆਨੀ ਲਵੇ। ਉਹ ਕਹਿੰਦਾ ਵੀ ਤੂੰ ਐਂ ਕਰ, ਸਿੱਖ ਸਿਖਾਉਣ ਲੱਗ ਗਿਆ ਉਹਨੂੰ ਪੜ੍ਹਾਈ ਵਿੱਦਿਆ, ਤੈਂ ਸ਼ਹਿਰ ਵਿੱਚ ਦੀ ਨਹੀਂ ਲੰਘਣਾ, ਜਦੋਂ ਆਪਣੇ ਘਰੇ ਸਿੱਖ ਕੇ ਜਾਵੇਂਗਾ, ਬਾਹਰ ਬਾਹਰ ਦੀ ਜਾਣਾ, ਬਾਹਰ ਬਾਹਰ ਦੀ ਆਉਣਾ, ਬਾਜ਼ਾਰ 'ਚ ਨਹੀਂ ਵੜਨਾ। ਕਹਿੰਦਾ ਜੀ ਠੀਕ ਹੈ। ਉਹਨੇ ਪੜ੍ਹਾਈ ਕੀਤੀ ਪੂਰੀ, ਸਿੱਖੀ ਗਿਆ, ਜਾਂ ਜਾਂ ਪੜ੍ਹਾਈ ਸਿਖਾਈ, ਕੋਈ ਹੋਰ ਗੱਲਾਂ ਗਿਆਨ ਦੀਆਂ ਸਿੱਖਿਆ ਕਰੇ ਪੜ੍ਹਾਈ 'ਚ, ਸਿਆਣਾ ਬਣ ਗਿਆ, ਵਧੀਆ ਪੰਡਤਾਂ ਦਾ ਮੁੰਡਾ ਸੀ। ਉਹਦੇ ਇੱਕ ਦਿਨ ਚਿੱਤ 'ਚ ਆਈ, ਸਾਲ ਛੇ ਮਹੀਨੇ ਪੜ੍ਹਾਈ ਕਰੀ, ਵੀ ਆਪਣਾ ਗੁਰੂ ਯਾਰ ਐਂ ਕੋ ਕਹਿੰਦਾ ਵੀ ਬਾਜ਼ਾਰ ਵਿੱਚ ਦੀ ਨਾ ਲੰਘੀ, ਇਹ ਬਾਜ਼ਾਰ 'ਚ ਕੀ ਹੈ? ਕਹਿੰਦਾ ਬਾਜ਼ਾਰ ਤੋਂ ਬਾਹਰ ਦੀ ਜਾ, ਬਾਹਰ ਦੀ ਆ। ਉਹਨੇ ਉਹਦੀ ਗੱਲ ਦੀ, ਆਪਦੇ ਗੁਰੂ ਦੀ ਗੱਲ ਦੀ ਉਲੰਘਣਾ ਕਰਤੀ ਵੀ ਗੁਰੂ ਤਾਂ ਊਂ ਹੀ ਮਰ ਜਾਣਾ ਯਾਰ, ਐਂ ਕਿਉਂ ਹੁੰਦਾ, ਉਹਨੂੰ ਕਿਹੜਾ ਪਤਾ ਲੱਗਦਾ ਬਾਜ਼ਾਰ ਵੀ ਦੀ ਬਾਤ ਨਾ ਸਿੱਧਿਆ ਨਾ, ਕਿਉਂ ਐਂ ਕਿਉਂ ਰੋਕਦਾ? ਹੋ ਗਈ ਲੰਘਣਾ। ਜਦ ਗੱਲ ਹੀ ਨਹੀਂ ਗੁਰੂ ਦੀ ਮੰਨਦਾ, ਫਿਰ ਉਹ ਥੋੜ੍ਹਾ ਜਿਹਾ ਉਲਟ ਪੁਲਟ ਹੀ ਜਾਊ। ਤੇ ਜਾਂਦੇ ਜਾਂਦੇ ਨੂੰ ਭਾਈ ਉਹ ਜਦੋਂ ਬਾਜ਼ਾਰ ਵੀ ਰਿਹਾ, ਉਹਨਾਂ ਦਾ ਮੁਹੱਲਾ ਦੂਜਾ ਵਿਸਵਾ ਦਾ, ਉਹ ਸਾਰੇ ਮੁਹੱਲੇ 'ਚ ਉੱਧਰ ਜਾ ਵੜਿਆ। ਤਾਂ ਆਉਂਦਾ ਸੀ ਮੂਹਰੇ ਆਉਂਦਾ ਸੀ, ਸੁਨੱਖਾ ਸੀ ਵਧੀਆ ਤੇ ਵਿਆਹਿਆ ਵਰਿਆ ਵੀ ਸੀ। ਉੱਥੇ ਇੱਕ ਵਿਸਵਾ ਬੈਠੀ ਬਹੁਤ ਸੁਨੱਖੀ, ਉਹਨੇ ਇਹੋ ਜਿਹੀ ਨਜ਼ਰ ਪਾਈ ਉਹ ਤੇ, ਉਹ ਤਾਂ ਉੱਥੇ ਹੀ ਨੀਲ ਹੀ ਹੋ ਗਿਆ, ਇਹੋ ਜਿਹਾ ਤੀਰ ਮਾਰਿਆ। ਉਹ ਤਾਂ ਪੜ੍ਹਾਈਆਂ ਪੜੂਈਆਂ ਦਾ ਉੱਧਰੋਂ ਤਾਂ ਘੱਟ ਗਿਆ ਖਿਆਲ, ਉਹ ਤਾਂ ਉੱਧਰ ਹੀ ਗੱਲਾਂ ਬਾਤਾਂ ਕਰੇ, ਉੱਧਰ ਹੀ ਲੀਨ ਹੋ ਗਿਆ। ਉਹ ਪੜ੍ਹਾਈ ਵੀ ਛੱਡ ਗਿਆ, ਕਹਿੰਦਾ ਛੱਡ ਯਾਰ ਪੜ੍ਹਾਈ ਨੂੰ ਕੀ ਹੈ। ਉਹ ਤਾਂ ਗਈ ਨਾ ਗੁਰੂ ਕੋਲੇ ਹੈ। ਉਹ ਜਿਹੜਾ ਰੋਕ ਰੋਕਦਾ ਸੀ, ਗੱਲ ਮੂਹਰੇ ਆ ਗਈ ਵੀ ਜੇ ਨਾ ਜਾਂਦਾ ਉਹ ਗੱਲ ਬਣਦੀ ਨਹੀਂ। ਉਹ ਤਾਂ ਭਾਈ ਇਹੋ ਜਿਹਾ ਹੋਇਆ, ਉਹਦਾ ਵਿਆਹ ਤੀ ਵੀ ਉਹਦੇ ਘਰ ਵਾਲੀ ਵੀ ਉੱਥੇ ਛੱਡ ਸੁੱਟਤੀ।
ਛੱਡੀ ਹੋਈ ਉਹਨੇ ਵੀ ਖੜਾ ਹਟਤਾ ਵੀ ਇਹ ਤਾਂ ਪੁੱਠੇ ਲੀਹ ਤੇ ਲੱਗ ਗਿਆ ਭਾਈ ਪੰਡਤ ਵੀ ਆਂਦੇ। ਉਹ ਰਾਜੇ ਕੋਲੇ ਵੀ ਸ਼ਿਕਾਇਤਾਂ ਗਿਆ, ਰਾਜੇ ਨੇ ਵੀ ਕਿਹਾ ਸੱਦ ਕੇ। ਰਾਜਾ ਕਹਿੰਦਾ ਰਾਜਾ ਕਹਿੰਦਾ ਵੀ ਤੂੰ ਮੈਨੂੰ ਕਥਾ ਸੁਣਾਇਆ ਕਰ। ਪੰਡਤ ਸੀ, ਫਿਰ ਵੀ ਪੰਡਤ ਬਾਦੇ ਸੀ, ਪੜ੍ਹਿਆ ਲਿਖਿਆ ਵੀ ਸੀ, ਪੜ੍ਹ ਗਿਆ ਸੀ, ਵੀ ਮੈਨੂੰ ਕਥਾ ਸੁਣਾਇਆ ਕਰ। ਕਹਿੰਦਾ ਜੀ ਸੁਣਾ ਦਿਆ ਕਰੂੰ। ਉਹ ਜੋ ਕਥਾ ਸੁਣਾਉਣ ਜਾਇਆ ਕਰੇ, ਉਹਨੂੰ ਉਹਨੇ ਵਧੀਆ ਰਾਜ ਪੰਡਤ ਧਰਤਾ ਵੀ ਰਾਜ ਦਾ ਪੰਡਤ ਰਾਜ ਹੈ, ਆਪਦੇ ਰਾਜ ਦਾ ਉਹਤੇ ਉਹ ਪਤਾ ਉਹਦਾ ਦਿੱਤਾ ਵੀ ਰਾਜ ਪੰਡਤ ਹੈ, ਰਾਜਾ ਪੰਡਤ। ਜਦੋਂ ਉਹਨੂੰ ਕਥਾ ਸੁਣਾਇਆ ਕਰੇ, ਕਥਾ ਦਾ ਫੇਰ ਹੀ ਸੁਣਾਊ ਜੇ ਗਾਹਾਂ ਕਿਸੇ ਗੁਰੂ ਦੇ ਲਵੇ ਲੱਗਿਆ ਹੋਊ, ਉਹਦੇ ਕਹਿਣੇ ਤੇ ਚੱਲਦਾ ਹੋਊ ਤਾਂ ਗਾਹਾਂ ਵਾਧਾ ਸਿੱਖੂ। ਉਹਨੂੰ ਵੀ ਪਤਾ ਲੱਗ ਗਿਆ ਰਾਜੇ ਨੂੰ ਵੀ ਇਹ ਤਾਂ ਪੰਡਤ ਕਿਹੜਾ, ਇਹ ਤਾਂ ਗਲਤ ਕੰਮ ਚੱਲ 'ਚ ਫਸਿਆ ਹੋਇਆ। ਉਹਨੇ ਉਹਨੂੰ ਰੋਕਿਆ, ਕਹਿੰਦਾ ਦੇਖ ਤੂੰ ਪੰਡਤ ਹੈ, ਬਹੁਤ ਵਧੀਆ ਤੇਰੇ ਠੀਕ ਕੰਮ ਚੱਲਦਾ, ਤੂੰ ਕਥਾ ਸੁਣਾਉਣਾ, ਬਹੁਤ ਵਧੀਆ ਗਿਆਨ ਹੈ ਤੈਨੂੰ, ਵੀ ਤੂੰ ਇਹ ਉਲਟ ਕੰਮ 'ਚ ਕਿਵੇਂ ਫਸ ਗਿਆ, ਇਹ ਤੂੰ ਛੱਡ ਦੇ। ਕਹਿੰਦਾ ਜੀ ਛੱਡ ਦੂੰ, ਛੱਡ ਦੂੰ, ਛੱਡਿਆ ਨਾ ਉਹਨੇ, ਨਾ ਹਟਿਆ ਜਾਣੋ। ਉਹਨੇ ਫਿਰ ਉਹਨੂੰ ਜਿਹੜੀ ਉਹਦੀ ਜਾਇਦਾਦ ਸੀ ਉਹਦੀ ਪਿਛਲੇ ਘਰ ਵਾਲੀ ਦੇ ਨਾਂ ਲਵਾਤੀ ਵੀ ਇਹਦੇ ਲੱਗਣੀ ਚਾਹੀਦੀ ਨੂੰ। ਉਹਨੂੰ ਸ਼ਹਿਰ ਚੋਂ ਕੱਢਤਾ ਬਾਹਰ, ਕਹਿੰਦਾ ਤੁਸੀਂ ਦੋ ਹੀ ਨਹੀਂ ਇੱਥੇ ਰਹਿ ਸਕਦੇ, ਨਾਲੇ ਬਸ ਬਣ ਉਹਨੂੰ ਬਾਹਰ ਕੱਢਤਾ, ਸ਼ਹਿਰ 'ਚ ਨਹੀਂ ਤੁਹਾਨੂੰ ਆਰਡਰ ਆਉਂਦਾ। ਉਹਨਾਂ ਨੇ ਫਿਰ ਆਪਦੇ ਆਪ ਬਾਹਰੇ ਕੁੱਲੀ ਕਾਲੀ ਪਾ ਲਈ। ਹੁਣ ਸਮਾਨ ਹੁਣ ਇੰਨਾ, ਪਹਿਲਾਂ ਤਾਂ ਪੈਸੇ ਪੂਸੇ ਹੈਗੇ ਤੇ ਆਪਦਾ ਖਰਚਾ ਪੱਠਾ ਚੱਲੀ ਗਿਆ, ਹੁਣ ਫਿਰ ਐਂ ਕਿੱਥੋਂ ਆਊ ਜਦੋਂ ਕੋਈ ਕੰਮ ਧੰਦਾ ਹੀ ਨਹੀਂ। ਉਹਨਾਂ ਨੇ ਆਪਣੀਆਂ ਦੋ ਪਾਲੀਆਂ ਕੁੱਲੀਆਂ ਜਾਂ ਦੋ ਪਾਲੀਆਂ ਸਾਹਮਣੇ, ਜਿਵੇਂ ਆਪਾਂ ਦੋ ਬੈਠਕਾਂ ਪਾ ਲੈਂਦੇ ਹਾਂ, ਕੁੱਲੀਆਂ ਪਾਈਆਂ, ਉਹ 'ਚ ਰਿਹਾ ਕਰਨ। ਪੰਜ ਛੇ ਜਵਾਕ ਹੋ ਗਏ, ਹੁਣ ਖਰਚਾ ਹੋ ਗਿਆ ਉੱਤੋਂ ਦੀ, ਕੰਮ ਕੋਈ ਪੈਸਾ ਕੋਈ ਬਣਦਾ ਨਹੀਂ, ਹੁਣ ਕੀ ਕਰੂ, ਸ਼ਹਿਰ 'ਚ ਜਾਣ ਨਹੀਂ ਦੇਣਾ, ਲਿਆਉਣਾ ਨਹੀਂ ਕੁਛ। ਉਹ ਤਾਂ ਭਾਈ ਪੂਰੇ ਤੰਗੀ 'ਚ ਆ ਗਏ। ਤੰਗੀ 'ਚ ਆ ਕੇ ਜਦੋਂ ਸਾਨਾ ਗੁਰੂ ਤੋਂ ਬੇਮੁਖ ਹੋ ਜੇ, ਉਹ ਫਿਰ ਇਹੋ ਜਿਹੇ ਕੰਮ ਹੀ ਤੰਗੀਆਂ 'ਚ ਹੀ ਆਉਂਦੇ ਨੇ, ਦੁੱਖ ਹੀ ਭੋਗਦੇ ਨੇ। ਜਦੋਂ ਉਹ ਖਾਣਾ ਪੀਣ ਦਾ ਕੋਈ ਪ੍ਰਬੰਧ ਨਾ ਬਣਿਆ ਤਾਂ ਭਾਵੇਂ ਹੋਰ ਕੀ ਕਰਨ ਲੱਗਾ, ਚਿੜੀਆਂ ਚੁੜੀਆਂ ਮਾਰਨ ਲੱਗ ਗਿਆ, ਲਿਆ ਕੇ ਮਾਰ ਕੇ ਉਹ ਖਾ ਖੂ ਲਿਆ ਕਰਨ, ਭੁੰਨ ਭੰਨ ਕੇ ਦਾਲ ਦੂਲ ਕਰਕੇ, ਫਿਰ ਹੋਰ ਤਾਂ ਕੋਈ ਹੀਲਾ ਨਹੀਂ। ਹੌਲੀ ਹੌਲੀ ਸਿਆਲ ਦਾ ਮਹੀਨਾ ਸੀ ਬਈ, ਕਣੀਆਂ ਪੈਣ, ਦੋ ਸੰਤ ਤੁਰੇ ਜਾਂਦੇ ਨੇ। ਉਹਨਾਂ ਨੂੰ ਕੀ ਪਤਾ, ਉਹਨਾਂ ਨੇ ਆਖਿਆ ਓਏ ਹੋਰ ਤਾਂ ਆਪਣਾ ਵੀ ਕੋਈ ਹੀਲਾ ਨਹੀਂ, ਮੀਂਹ ਪੈਂਦਾ, ਸਿਆਲ ਦਾ ਮਹੀਨਾ ਵੀ, ਹੋਰ ਤਾਂ ਨਾ ਹੁਣ ਪਿੰਡ ਦਵੇ ਲਾਉਣੇ ਸੀ ਨਾ ਕੋਈ, ਸ਼ਹਿਰ ਆਪਾਂ ਟੱਪਿਆ, ਇਹ ਵੀ ਮਗਰ ਦੂਰ ਰਹਿ ਗਿਆ, ਵੀ ਆਹ ਕੁੱਲੀਆਂ ਜਿਹੀਆਂ 'ਚ ਨਾ ਰਹਿ ਜੀ ਆਪਾਂ, ਇੱਥੇ ਕੋਈ ਰਹਿੰਦਾ ਉਹ। ਉਹ ਕਹਿੰਦੇ ਵੀ, ਕਹਿੰਦਾ ਵੀ ਰਹਿ ਜਾ ਦੋ ਜਾਣੇ ਤੇ, ਕਹਿੰਦੇ ਚੱਲ ਇੱਥੇ ਰਹਿ ਜਾਣੇ ਵੀ ਉਹ ਹਨੇਰੇ 'ਚ ਕਿੱਥੇ ਜਾਵਾਂਗੇ। ਉਹ ਭਾਈ ਉਹਨਾਂ ਕਨੀ ਜਦੋਂ ਗਏ ਵੀ ਮੂਹਰੇ ਹਨੇਰਾ ਹੀ ਹੁੰਦਾ। ਉਹ ਬਿਸਵਾ ਤੇ ਜਦੋਂ ਸੰਤਾਂ ਦੀ ਨਿਗਾਹ ਪਈ, ਨਾਲੇ ਉਹਦੀ ਪਈ ਅੱਧੀ ਤਾਂ ਉਹ ਉਹਦੀ ਸੁਧਰ ਗਈ, ਨਿਗਾਹ ਪੈਣ ਸਾਰੀ ਉਹ 'ਤੇ ਅਸਰ ਇਹੋ ਜਿਹਾ ਪਿਆ, ਸੁਧਰੀ, ਬਹੁਤ ਸਿਆਣੀ ਬਣ ਗਈ। ਉਹਨਾਂ ਨੇ ਪੂਰਾ ਸੰਤਾਂ ਨੂੰ ਬਿਠਾਇਆ ਵੀ ਤੁਸੀਂ ਜੀ ਇੱਧਰ ਬਹਿ ਜਾਓ, ਆਹ ਅੱਡ ਦੇਤੀ ਜਗ੍ਹਾ ਕੁੱਲੀ ਇੱਕ ਤੀ ਜਿਹੜੀ, ਕਹਿੰਦੀ ਇੱਧਰ ਅਸੀਂ ਪਿਆ, ਤੁਸੀਂ ਇੱਧਰ ਤੁਸੀਂ ਪੈ ਜਾਓ, ਕਰ ਲਓ ਆਰਾਮ, ਜੇ ਇੱਥੇ ਹੀ ਰਹੋ ਵੀ ਤੁਸੀਂ ਰਾਤ ਨੂੰ ਹੁਣ ਕਿੱਥੇ ਜਾਓਗੇ। ਉਹ ਆ ਗਿਆ ਇੰਨੇ ਭਾਈ ਸ਼ਿਕਾਰ ਲਿਆ ਗਿਆ, ਚਿੜੀਆਂ ਚੱਪੇ ਜਾਂ ਜਾਂ ਕੁਛ ਫਸਿਆ ਮਾਰ ਲਿਆ। ਉਹ ਕਹਿੰਦੀ ਵੀ ਉਹਨੂੰ ਵੀ ਗਿਆਨ ਹੋ ਗਿਆ ਥੋੜ੍ਹਾ ਥੋੜ੍ਹਾ। ਉਹ ਕਹਿੰਦੀ ਹੁਣ ਆਪਾਂ ਇਹ ਨਹੀਂ ਬਣਾਉਂਦੇ। ਕਹਿੰਦਾ ਕਿਉਂ? ਕਹਿੰਦੀ ਉੱਧਰ ਦੋ ਸੰਤ ਬੈਠੇ ਨੇ, ਜੇ ਉਹਨਾਂ ਨੂੰ ਤੇਰੇ ਧਰੇ ਹੋਏ ਤਾਂ ਮੀਟ ਦਾ ਉਹਨਾਂ ਨੂੰ ਵਾਸਨਾ ਵੀ ਬਾਕੀ, ਉਹਨਾਂ ਨੇ ਐ ਨਹੀਂ ਪਤਾ ਉੱਠ ਕੇ ਤੁਰ ਜਾਣ, ਸਿਆਲ ਦਾ ਮਹੀਨਾ ਕਣੀਆਂ ਪੈਂਦੀਆਂ ਨੇ, ਆਪਾਂ ਨੂੰ ਹੋਰ ਸਰਾਫ ਮਾਰੂ, ਹੁਣ ਆਪਾਂ ਪਹਿਲੀ ਸਰਾਫ ਦੇ ਮਾਰੇ ਪਿਆ ਵੀ ਇਹ ਆਪਾਂ ਕਰਦੇ ਨੇ। ਉਹ ਕਹਿੰਦਾ ਵੀ ਠੀਕ ਹੈ। ਕਹਿੰਦੀ ਆਪਾਂ ਐਂ ਕਰ, ਆਹ ਛੋਲਿਆਂ ਦੇ ਦਾਣੇ ਇਹੀ ਚੱਬ ਕੇ ਚੱਲ ਆਪਾਂ ਪਾਏ ਪੂ ਜਾਵਾਂਗੇ। ਕਹਿੰਦਾ ਵੀ ਐਂ ਕਰ ਲੈ। ਚਲੋ ਫਿਰ ਉਹ ਸੰਤਾਂ ਲਵੇ ਵੀ ਉਹ ਗਿਆ ਦੂਏ ਪਾਸੇ। ਕਹਿੰਦਾ ਲਈ ਹੋਰ ਤਾਂ ਜੀ ਸਾਡੇ ਲਵੇ ਚਲ ਖਾਣ ਪੀਣ ਨੂੰ ਕੁਛ ਨਹੀਂ ਹੈ ਜੀ, ਕੁਛ ਹੈ ਵੀ ਅਸੀਂ ਵੀ ਆਹ ਛੋਲੇ ਚੱਬੇ ਨੇ, ਤੁਸੀਂ ਵੀ ਆਹ ਛੋਲੇ ਚੱਬ ਲਓ ਜੀ ਥੋੜ੍ਹੇ ਥੋੜ੍ਹੇ, ਚੱਲ ਤੁਸੀਂ ਹੋ ਜਾਓਗੇ। ਬਹਿ ਗਿਆ ਕੋਲੇ ਜਾ ਕੇ। ਕਹਿੰਦੇ ਕੋਈ ਨਾ ਭਈ ਲਿਆ। ਕਈ ਵਾਰੀ ਕੁਦਰਤ ਵੱਲੋਂ ਇਹੋ ਜਿਹਾ ਹੁੰਦਾ ਕਿਸੇ ਬੰਦੇ ਦਾ ਸੁਧਾਰ ਵੀ ਕਰਨਾ ਪੈ ਜਾ ਹੁੰਦਾ, ਕੋਈ ਮਗਰ ਖੈਰ ਥੋੜ੍ਹੇ ਘਣੇ ਜਿਹੜੇ ਕੋਈ ਚੰਗੇ ਕੰਮ ਕਰੇ ਜਾਂਦੇ ਨੇ ਉਹ ਕੰਮ ਵੀ ਆ ਜਾਂਦੇ ਨੇ। ਉਹ ਭਾਈ ਉਹਨਾਂ ਲਵੇ ਬਹੁਤ ਮਿੰਨਤਾਂ ਕਰਨ ਲੱਗ ਗਿਆ ਨੇ, ਰੋਣ ਲੱਗ। ਕਹਿੰਦਾ ਕੀ ਗੱਲ ਆ? ਕਹਿੰਦਾ ਬਖਸ਼ ਦੋ, ਮੈਂ ਤਾਂ ਕਹਿੰਦਾ ਪਾਪੀ ਬਹੁਤ ਆ, ਮੈਂ ਤਾਂ ਬੜਾ ਪਾਪੀ ਆ। ਕਹਿੰਦੇ ਕੀ ਗੱਲ ਆ? ਉਹਨੇ ਸਾਰੀ ਕਹਾਣੀ ਦੱਸਤੀ ਵੀ ਮੈਂ ਤਾਂ ਐਂ ਫਸ ਗਿਆ, ਮੈਂ ਤਾਂ ਆਪਦੀ ਘਰ ਵਾਲੀ ਵੀ ਬਹੁਤ ਸਿਆਣੀ ਸੀ, ਉਹ ਵੀ ਛੱਡ ਚੁੱਕਿਆ ਘਰ ਬਾਰ, ਵੀ ਮੈਂ ਪੰਡਤਾਂ ਦਾ ਮੁੰਡਾ, ਵਧੀਆ ਮੈਂ ਵਿੱਦਿਆ ਸਿੱਖ ਗਿਆ ਸੀ, ਵੀ ਇੱਧਰ ਮੈਨੂੰ ਇਹੋ ਜਿਹਾ ਅਸਰ ਪਿਆ, ਮੈਂ ਸਾਰਾ ਕੁਛ ਛੱਡ ਕੇ ਮੈਨੂੰ ਇੱਧਰ ਹੀ ਇਕੱਲੇ ਦੀ ਅਸਰ ਹੈਗਾ। ਮੈਨੂੰ ਰਾਜੇ ਨੇ ਵੀ ਬਹੁਤ ਜ਼ੋਰ ਲਾਇਆ ਕਥਾ ਸੁਣਨ ਦੀ ਵੀ ਤੂੰ ਭਾਈ ਸੁਧਰ ਜਾ, ਜਦੋਂ ਨਾ ਕਹਿੰਦਾ ਮੇਰੇ 'ਤੇ ਅਸਰ ਪਿਆ ਕੋਈ, ਮੈਨੂੰ ਘਰੋਂ ਉੱਥੋਂ ਵੀ ਕੱਢਤਾ ਸ਼ਹਿਰ ਚੋਂ, ਵੀ ਹੁਣ ਮੇਰਾ ਕੋਈ ਹੀਲਾ ਨਹੀਂ, ਬਹੁਤ ਤੰਗੀ ਵੀ ਹੈ, ਔਖਿਆਈ ਵੀ ਹੈ, ਬਹੁਤ ਮੁਸ਼ਕਲ ਦੀ ਬਾਤ ਹੈ, ਵੀ ਤੁਸੀਂ ਹੁਣ ਤੁਸੀਂ ਆਏ ਤਾਂ ਹੈਗੇ ਹੋ, ਮੈਨੂੰ ਕੁਛ ਨਾ ਕੁਛ ਹੁਣ ਸੁਧਾਰ ਕਰਕੇ ਜਾਓ। ਕਹਿੰਦੇ ਵੀ ਠੀਕ ਹੈ। ਤੂੰ ਕਹਿੰਦਾ ਮੈਂ ਪਾਪੀ ਬਹੁਤ ਆ। ਕਹਿੰਦੇ ਹੈ ਵੀ ਤੂੰ ਪਾਪੀ, ਇੰਨਾ ਪੰਡਤਾਂ ਦਾ ਮੁੰਡਾ ਹੋ ਕੇ ਵੀ ਤੈਨੂੰ ਸਮਝ ਨਹੀਂ ਆਈ। ਕਹਿੰਦਾ ਚੱਲ ਐਂ ਕਰ ਫਿਰ ਤੂੰ ਹੁਣ ਜਿਹੜਾ ਤੇਰੇ ਬੱਚਾ ਹੋਊਗਾ ਛੋਟਾ, ਉਹ ਕਿਉਂ ਸੰਤ ਹੁੰਦੇ ਨੇ ਕੋਈ ਜੁਗਤੀ ਦੱਸ ਜਾਂਦੇ ਨੇ, ਹੁਣ ਐਂ ਹਰ ਵਕਤ ਉਹ ਨਹੀਂ ਹੁੰਦੇ, ਇਹ ਸਮਝਾ ਜਾਂਦੇ ਵੀ ਆਹ ਕੰਮ ਤੂੰ ਕਰ ਲਿਆ ਕਰੀ, ਤੇਰਾ ਆਧਾਰ ਹੋ ਜੂ। ਉਹ ਕਹਿੰਦਾ ਉਹਦੇ ਮੁੰਡੇ ਦਾ ਨਾਂ ਤੂੰ ਨਰਾਇਣ ਧਰੀ, ਮੁੰਡਾ ਹੋ ਉਹਦਾ ਤੂੰ ਨਰਾਇਣ ਧਰ ਲਈ।
ਅੱਛਾ।
ਹਾਂ, ਅੰਤ ਸਮੇਂ ਕਹਿੰਦਾ ਤੇਰਾ ਆਧਾਰ ਹੋ ਜੂ, ਤੇ ਮੈਂ ਤੈਨੂੰ ਬਚਨ ਕਰਤੇ ਤੇਰਾ ਆਧਾਰ ਹੋ ਜੂ ਤੁਹਾਡਾ।
ਤੈਨੂੰ ਕੁਛ ਨਹੀਂ ਹੁੰਦਾ। ਕਹਿੰਦੇ ਵੀ ਠੀਕ ਹੈ। ਬਸ ਕਹਿੰਦਾ ਮੈਨੂੰ ਇਹ ਕੱਢ ਦਿਓ ਇੱਥੋਂ, ਬਸ ਮੈਂ ਬਹੁਤ ਫਸਿਆ, ਮੈਨੂੰ ਖਾਵਣੀ ਹੋਰ ਸਜ਼ਾ ਕਈਆਂ ਜਾਂ ਮਿਲਣਗੀਆਂ। ਬਸ ਕਹਿੰਦੇ ਤੂੰ ਮੁੰਡੇ ਦਾ ਨਾਮ ਨਰਾਇਣ ਧਰ ਲਈ। ਬਸ ਠੀਕ ਹੈ। ਉਹਨੇ ਮੁੰਡਾ ਛੋਟਾ ਹੋਇਆ, ਉਹਨੇ ਨਰਾਇਣ ਧਰ ਲਿਆ। ਲੰਘਦਾ ਟਾਈਮ ਲੰਘਦਾ ਰਿਹਾ, ਹੌਲੀ ਜ਼ਿਆਦਾ ਤੰਗ ਹੋ ਗਿਆ, ਬਿਰਧ ਹੋ ਗਿਆ, ਸਮਾਂ ਆ ਗਿਆ ਉਹਦਾ। ਸਮਾਂ ਆ ਕੇ ਜਦੋਂ ਉੱਤੋਂ ਫਿਰ ਤੈਨੂੰ ਪਤਾ ਹੁਣ ਜਮਦੂਤ ਹੀ ਆਉਣਗੇ, ਆ ਕੇ ਪਕੜ ਲਿਆ। ਉਹ ਲੱਗ ਗਿਆ ਕਰਨ, ਉਹ ਤਾਂ ਸੁਰਤ ਸੀ ਵਧੀਆ। ਕਹਿੰਦਾ ਉਹ ਪੁੱਤ ਨਰਾਇਣ ਉਹ ਬਚਾ ਲੈ, ਉਹ ਮੈਨੂੰ ਫਲਾਣਾ ਤੇ ਕੋਈ- ਮੈਂ ਆਏ ਹੋ ਗਿਆ, ਮੈਂ ਬਹੁ ਹੋ ਗਿਆ। ਉਹ ਪੁੱਤ ਨਰਾਇਣ ਕਰਦਾ ਰਿਹਾ। ਉਹ ਨਰਾਇਣ ਪਰਮਾਤਮਾ ਨੂੰ ਵੀ ਜਪਦੇ ਨਰਾਇਣ ਕਹਿ ਕੇ, ਨਰਾਇਣ ਨਰਾਇਣ ਕਰਦੇ ਨੇ। ਕੋਈ ਪੰਡਤ ਆਪਦੇ ਕਹਿੰਦੇ ਨੇ ਨਰਾਇਣ ਨਰਾਇਣ ਹਰ ਨਰਾਇਣ ਹਰ ਨਰਾਇਣ। ਪੰਡਤ ਕਈ ਨਾਂ ਨੇ ਮਹਾਰਾਜ ਦੇ ਵੀ, ਕੋਈ ਨਰਾਇਣ ਕਹਿ ਕੇ ਜਪ ਲੈਂਦਾ, ਕੋਈ ਪ੍ਰੀਤਮ ਕਹਿ ਕੇ ਜਪ ਲੈ, ਕੋਈ ਵੀ ਗੋਬਿੰਦ ਕਹਿ ਕੇ ਜਪ, ਕੁਛ ਵੀ ਜਪ ਲੈ। ਉਹ ਕਹਿੰਦਾ ਵੀ ਤੂੰ ਨਰਾਇਣ ਦੇ ਮੁੰਡੇ ਦਾ ਬਸ ਨਰਾਇਣ ਰੱਖਿਓ। ਜਦੋਂ ਅੰਤ ਵਾਂਗ ਉਹ ਪਰ ਨਰਾਇਣ ਨਰਾਇਣ ਕਰ ਗਿਆ, ਪੁੱਤ ਨਰਾਇਣ ਉਹ ਮੇਰੇ ਕੋਲੇ ਆ ਜਾ, ਮੈਨੂੰ ਮਿਲ ਜਾ, ਮੈਨੂੰ ਬਚਾ ਲਓ, ਮੈਨੂੰ ਛੁਡਾ ਲਓ। ਉਹ ਜਦੋਂ ਜਾ ਤੰਗ ਉਹ ਪੁੱਤ ਵੀ ਕਹਿਣੋਂ ਹਟ ਗਿਆ। ਫਿਰ ਇਕੱਲੇ ਹੀ ਚੱਲ ਪਿਆ ਉਹ, ਨਰਾਇਣ ਨਰਾਇਣ ਹੀ ਮੂੰਹ ਚੜ ਗਿਆ। ਕਹਿੰਦਾ ਤਾਂ ਉਹ ਮੁੰਡੇ ਨੂੰ ਤੇ ਆਪਦੇ ਨੂੰ ਵੀ ਆ ਜਾ ਨਰਾਇਣ, ਆ ਜਾ ਨਰਾਇਣ, ਆ ਜਾ ਨਰਾਇਣ। ਜਾ ਕੇ ਜਦੋਂ ਨਰਾਇਣ ਨਰਾਇਣ ਕਰੀ ਗਿਆ, ਪ੍ਰਮਾਤਮਾ ਦਾ ਨਾਮ ਸਮਝ ਚਲੀ ਗਿਆ। ਸੱਚਖੰਡ 'ਚ ਵੀ ਜਾ ਕੇ ਉੱਥੇ ਸੰਹਾਸਨ ਟੋਲਿਆ ਵੀ ਯਾਰ ਕਿਹੜਾ ਕੋਈ ਫਸਿਆ ਭਗਤ ਹੈ ਜਾਂ ਜਿਹੜਾ ਇੰਨਾ ਦੁਖੀ ਹੋ ਰਿਹਾ, ਜਪੀ ਜਾਂਦਾ ਨਾਮ ਵੀ ਪਤਾ ਤਾਂ ਕਰੋ। ਦੇਖਿਆ, ਕਹਿੰਦੇ ਵੀ ਉਹ ਦ੍ਰਿਸ਼ਟੀ ਮਾਰੀ ਵੀ ਇੱਕ ਬੰਦਾ ਵੀ ਉਹ ਨਰਾਇਣ ਨਰਾਇਣ ਕਰਦਾ, ਉਹਨੂੰ ਬਚਾਓ। ਫਿਰ ਜਮਦੂਤ ਉਹਦੇ ਖੜੇ ਨੇ ਆਲੇ ਦੁਆਲੇ ਪਕੜੇ ਉਹਦਾ ਵੀ ਨਾਮ ਜਪ ਰਿਹਾ ਵਾ, ਫੇਰ ਵੀ ਜਮਦੂਤ ਉਹਨੂੰ ਛੱਡਦੇ ਨਹੀਂ। ਭਾਈ ਉੱਤੋਂ ਫਿਰ ਭੇਜੇ ਸੱਚਖੰਡ ਤੋਂ ਜਿਹੜੇ ਆਪਣੇ ਹੁਣ ਵਿਸ਼ਨੂੰ ਨਰਾਇਣ ਵਰਗੇ, ਵਿਸ਼ਨੂੰ ਵਰਗੇ, ਇਹ ਸਭ ਵਰਗੇ ਜਿਹੜੇ ਹੁਣ ਤਾਹਾਂ ਤੋਂ ਉਹਨਾਂ ਨੇ ਫਿਰ ਇਹ ਉੱਥੋਂ ਭੇਜਿਆ ਵੀ ਜਾਓ ਉਹਨੂੰ ਤਾਂ ਉਹਨੂੰ ਲਿਆਓ। ਫਿਰ ਉੱਤੋਂ ਵਿਮਾਨ ਲੈ ਕੇ ਭੇਜੇ ਵੀ ਨਾਮ ਜਪ ਰਿਹਾ, ਭਾਵੇਂ ਆਪਦੇ ਮੁੰਡੇ ਦੇ ਹੀ ਨਾਮ ਲੈਂਦਾ ਸੀ, ਲੈਂਦਾ ਤਾਂ ਨਰਾਇਣ ਨਰਾਇਣ ਹੀ ਪਰਮਾਤਮਾ ਜੀ। ਜੇ ਹੁਣ ਆਪਾਂ ਕਿਸੇ ਆਪਣੇ ਮੁੰਡੇ ਦਾ ਨਾਮ ਧਾਲੇ ਵੀ ਕੋਈ ਨਾਨਕ ਧਾਲੇ ਜਾਂ ਕੋਈ ਆਪਾਂ ਨਾਨਕ ਨਾਨਕ ਕਰੀ ਜਾਈਏ, ਹੈ ਤਾਂ ਨਾਮ ਹੀ ਜਪੂ। ਕਹਿੰਦੇ ਹੁੰਦੇ ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਉਹਦਾ ਤਾਂ ਬਈ ਕਾਰਜ ਰਾਸ ਆ ਗਿਆ, ਉਹ ਤਾਂ ਆ ਗਏ ਉੱਤੋਂ ਵਿਮਾਨ ਲੈ ਕੇ। ਉਹ ਕਹਿੰਦੇ ਵੀ ਇਹ ਤਾਂ ਅਸੀਂ ਲਿਜਾਣਾ ਪਕੜ ਕੇ। ਕਹਿੰਦੇ ਤੁਸੀਂ ਨਹੀਂ ਲਿਜਾ ਸਕਦੇ, ਸਾਨੂੰ ਹੁਕਮ ਹੋਇਆ ਵੀ ਇਹਨੂੰ ਲੈ ਆਓ। ਉਹਨਾਂ ਤੋਂ ਛੁਡਾ ਕੇ ਉਹ ਲੈ ਗਏ। ਉਹਦਾ ਉਹਦਾ ਇੰਨੇ 'ਚ ਜੁਗਤੀ ਦੱਸ ਗਏ ਸੰਤ ਵੀ ਤਾਂ ਉਹਦੇ ਉਹਨਾਂ ਨੂੰ ਪਤਾ ਵੀ ਇਹ ਨਰਾਇਣ ਨਰਾਇਣ ਆਪਦੇ ਮੁੰਡੇ ਦਾ ਨਾਂ ਇਹਦੇ ਮੂੰਹ ਹੀ ਆਪੇ ਚੜੇ ਵੀ ਜੋ ਆਪਾਂ ਹਰ ਵਕਤ ਲੈਂਦੇ ਹਾਂ, ਜਦੋਂ ਕੋਈ ਆਪਾਂ ਨਾਂ ਲੈਂਦੇ ਹਾਂ ਬਸ ਤਾਂ ਨਰਾਇਣ ਨਰਾਇਣ ਹੀ, ਇੱਕ ਛੋਟੇ ਬੱਚੇ ਨਾਲ ਪ੍ਰੇਮ ਹੁੰਦਾ। ਬਸ ਉਹ ਨਰਾਇਣ ਨਰਾਇਣ ਨੇ ਭਾਈ ਉਹਦਾ ਆਧਾਰ ਕਰਤਾ, ਉਹਨੂੰ ਉੱਥੇ ਕੱਢਤਾ ਹੋਏ ਜਾਲ ਚੋਂ, ਉਹਨੂੰ ਸੱਚਖੰਡ 'ਚ ਵਗ ਗਿਆ ਇੰਨੇ ਨਾਲ। ਬਸ ਵੀ ਇੱਥੇ ਆਪਣਾ ਪਾਣੀ ਸਿੱਧਾ।